ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਪੈਦਾ ਹੋਇਆ, ਜੰਗ ਵਰਗੇ ਹਾਲਾਤ ਬਣ ਗਏ, ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਗਏ, ਮੂੰਹ ਤੋੜ ਜਵਾਬ ਵੀ ਇੱਕ ਦੂਜੇ ਨੂੰ ਦਿੱਤਾ ਗਿਆ। ਭਾਰਤ ਨੇ ਸਾਰੀਆਂ ਕਾਰਵਾਈਆਂ ਖਤਮ ਕਰ ਦਿੱਤੀਆਂ ਪਾਕਿਸਤਾਨ ਦੀਆਂ। ਇਸੇ ਦੌਰਾਨ ਜੰਗਬੰਦੀ ਨੂੰ ਲੈ ਕੇ ਡੋਨਾਲਡ ਟਰੰਪ ਨੇ ਵਿਚੋਲਗੀ ਕੀਤੀ, ਕਿਹਾ ਕਿ ਮੈਂ ਜੰਗਬੰਦੀ ਕਰਵਾ ਦਿੱਤੀ ਹੈ, ਦੋਵੇਂ ਮੁਲਕ ਸਹਿਮਤ ਹੋ ਗਏ ਨੇ। ਸਵਾਲ ਖੜੇ ਹੋਏ ਕਿ ਇਹਦੇ ਵਿੱਚ ਅਮਰੀਕਾ ਦਾ ਕੀ ਫਾਇਦਾ? ਫਿਰ ਇੱਕ ਹੋਰ ਪੋਸਟ ਆਉਂਦੀ ਹੈ ਡੋਨਾਲਡ ਟਰੰਪ ਦੀ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਦੋਵਾਂ ਮੁਲਕਾਂ ਦੇ ਨਾਲ ਵਪਾਰ ਵਧਾਵਾਂਗੇ। ਲਗਾਤਾਰ ਹੁਣ ਤੀਜਾ ਬਿਆਨ ਡੋਨਾਲਡ ਟਰੰਪ ਦਾ ਇਸੇ ਦੌਰਾਨ ਚਰਚਾ ਦੇ ਵਿੱਚ ਹੈ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਮੈਂ ਦੋਵਾਂ ਮੁਲਕਾਂ ਦੇ ਵਿੱਚ ਸਮਝੌਤਾ ਕਰਾ ਕੇ, ਜੰਗਬੰਦੀ ਕਰਵਾ ਕੇ ਪਰਮਾਣੂ ਅਟੈਕ ਰੋਕ ਲਿਆ ਹੈ, ਨਹੀਂ ਤਾਂ ਪਰਮਾਣੂ ਹਮਲਾ ਇੱਕ ਦੂਜੇ ਦੇ ਉੱਤੇ ਕਰ ਸਕਦੇ ਸੀਗੇ ਦੋਵੇਂ ਮੁਲਕ। ਮੈਂ ਦੋਵਾਂ ਦੀ ਸਹਿਮਤੀ ਕਰਵਾ ਕੇ ਇਹ ਹਮਲਾ ਰੋਕ ਲਿਆ, ਜਿਹਦੇ ਵਿੱਚ ਕਈ ਕੀਮਤੀ ਜਾਨਾਂ ਚਲੀਆਂ ਜਾਣੀਆਂ ਸੀ, ਨੁਕਸਾਨ ਵੀ ਕਾਫੀ ਹੋਣਾ ਸੀ। ਇਹ ਬਿਆਨ ਡੋਨਾਲਡ ਟਰੰਪ ਨੇ ਪੱਤਰਕਾਰਾਂ ਨੂੰ ਦਿੱਤਾ ਹੈ, ਯਾਨੀ ਕਿ ਇੱਕ ਪ੍ਰੈਸ ਕਾਨਫਰੰਸ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਲਗਾਤਾਰ ਜਦੋਂ ਦਾ ਜੰਗ ਦਾ ਮਾਹੌਲ ਬਣਿਆ ਸੀ, ਉਦੋਂ ਦਾ ਅਮਰੀਕਾ ਕਾਫੀ ਐਕਟਿਵ ਨਜ਼ਰ ਆ ਰਿਹਾ ਸੀਗਾ। ਪਹਿਲਾਂ ਅਮਰੀਕਾ ਨੇ ਕਹਿ ਦਿੱਤਾ ਕਿ ਅਸੀਂ ਹਰ ਮਦਦ ਲਈ ਤਿਆਰ ਹਾਂ। ਜੇਡੀ ਵੈਂਸ ਉਪ ਰਾਸ਼ਟਰਪਤੀ ਨੇ ਅਮਰੀਕਾ ਦੇ, ਉਹਨਾਂ ਨੇ ਕਹਿ ਦਿੱਤਾ ਕਿ ਸਾਡਾ ਇਸ ਜੰਗ ਦੇ ਨਾਲ ਕੋਈ ਲੈਣ ਦੇਣ ਨਹੀਂ, ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਹਥਿਆਰ ਸੁੱਟ ਦਿਓ। ਹਾਂ, ਅਸੀਂ ਕਹਿੰਦੇ ਕੂਟਨੀਤਿਕ ਤਰੀਕੇ ਦੇ ਨਾਲ ਇਸ ਨੂੰ ਸੁਲਝਾਵਾਂਗੇ। 3-4 ਦਿਨਾਂ ਦੇ ਵਕਫੇ ਦੇ ਬਾਅਦ ਅਚਾਨਕ ਸ਼ਾਮ ਵੇਲੇ ਭਾਰਤ ਦੇ ਵਿੱਚ ਅਖਬਾਰਾਂ ਜਾਂ ਜਿਹੜੇ ਆਨਲਾਈਨ ਨਿਊਜ਼ਪੇਪਰ ਨੇ, ਵੈਬਸਾਈਟ ਹੈ, ਮੀਡੀਆ ਹੈ, ਉਹਨਾਂ ਦੇ ਉੱਤੇ ਖਬਰ ਨਸ਼ਰ ਹੁੰਦੀ ਹੈ ਕਿ ਡੋਨਾਲਡ ਟਰੰਪ ਨੇ ਵਿਚੋਲਗੀ ਕਰਕੇ ਇਹ ਜਿਹੜੀ ਜੰਗਬੰਦੀ ਕਰਵਾ ਦਿੱਤੀ ਹੈ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਟਵੀਟ ਆਉਂਦਾ ਹੈ ਡੋਨਾਲਡ ਟਰੰਪ ਦਾ, ਕਹਿੰਦਾ ਮੈਂ ਵਪਾਰ ਸੰਬੰਧ ਹੋਰ ਵਧਾਉਣੇ ਨੇ, ਮੈਂ ਕਹਿ ਦਿੱਤਾ ਸੀਗਾ ਵੀ ਭਾਈ ਵਪਾਰ ਅਸੀਂ ਬੰਦ ਕਰ ਦਿਆਂਗੇ, ਤਾਂ ਕਰਕੇ ਕਿਤੇ ਜਾ ਕੇ ਜੰਗਬੰਦੀ ਹੋਈ ਹੈ, ਤੇ ਬਾਕੀ ਜਿਹੜਾ ਕਸ਼ਮੀਰ ਵਾਲਾ ਮਾਮਲਾ ਹੈ ਉਹਦੇ ਵਿੱਚ ਵੀ ਅਸੀਂ ਮਾੜਾ ਮੋਟ ਸਹਿਮਤੀ ਕਰਵਾਵਾਂਗੇ, ਗੱਲ ਕਰਾਂਗੇ। ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੋਵਾਂ ਮੁਲਕਾਂ ਦੇ ਵਿੱਚ ਪੈਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇੱਕ ਵੱਡੀ ਪਾਵਰ ਹੋਰ ਵੀ ਹੈ, ਚਾਈਨਾ, ਉਹਦੇ ਵੀ ਕਈ ਬਿਆਨ ਨੇ ਪਰ ਉਹ ਘੱਟ ਚਰਚਾ ਦੇ ਵਿੱਚ ਨੇ, ਪਰ ਅਮਰੀਕਾ ਕਾਫੀ ਐਕਟਿਵ ਨਜ਼ਰ ਆ ਰਿਹਾ ਹੈ। ਤੇ ਹੁਣ ਡੋਨਾਲਡ ਟਰੰਪ ਕਹਿੰਦੇ ਨੇ ਕਿ ਮੈਂ ਇਹ ਵੀ ਯਕੀਨ ਕਰਦਾ ਹਾਂ ਕਿ ਜਿਹੜਾ Ceasefire ਹੋਇਆ ਹੈ, ਜੰਗਬੰਦੀ ਹੋਈ ਹੈ, ਇਹ ਸਥਾਈ ਤੌਰ ਦੇ ਉੱਤੇ ਹੋਵੇਗੀ, ਯਾਨੀ ਕਿ ਦੋਵੇਂ ਮੁਲਕ ਹੁਣ ਮਿਲ ਕੇ ਬੈਠਣਗੇ, ਵਪਾਰ ਸੰਬੰਧ ਵੀ ਸੁਧਰਨਗੇ। ਪਰ ਉਹ ਹੁਣ ਨਿਰਭਰ ਕਰਦਾ ਹੈ ਭਾਰਤ ਅਤੇ ਪਾਕਿਸਤਾਨ ਦੇ ਅਧਿਕਾਰੀਆਂ ਦੇ ਉੱਤੇ, ਉਹਨਾਂ ਦੇ ਫੌਜ ਮੁਖੀਆਂ ਦੇ ਉੱਤੇ, ਉਹਨਾਂ ਦੇ ਜਿਹੜੇ ਵੱਡੇ ਲੀਡਰ ਨੇ, ਉੱਥੋਂ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਉੱਤੇ ਕਿ ਦੋਵੇਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਚੱਲਦੇ ਨੇ। ਵੈਸੇ ਕਈ ਸਮਝੌਤੇ ਰੱਦ ਕੀਤੇ ਗਏ, ਡਿਪਲੋਮੈਟਸ ਵਾਪਸ ਸੱਦ ਲਏ ਗਏ, ਅਧਿਕਾਰੀਆਂ ਦੀ ਛਾਂਟੀ ਕਰ ਦਿੱਤੀ ਗਈ। ਇਸ ਤੋਂ ਇਲਾਵਾ ਚੈਨਲ ਨੇ YouTube ਦੇ, ਉਹ ਭਾਰਤ ਦੇ ਵਿੱਚ ਬੈਨ ਕਰ ਦਿੱਤੇ ਗਏ। ਕਾਫੀ ਕੁਝ ਚੱਲਦਾ ਨਜ਼ਰ ਆਇਆ, ਪਰ ਹੁਣ ਇਹ ਸਾਰਾ ਕੁਝ ਕਿਵੇਂ ਲੀਹ ਤੇ ਆਉਣਾ ਹੈ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ। ਵਪਾਰ ਬੰਦ ਪਿਆ, ਵੱਡੀ ਗੱਲ ਤਾਂ ਇਹ ਹੈ। ਤੇ ਦੂਜੇ ਪਾਸੇ ਹੁਣ ਜਿਹੜੇ ਜੇਡੀ ਵੈਂਸ ਨੇ ਉਪ ਰਾਸ਼ਟਰਪਤੀ ਤੇ ਜਿਹੜੇ ਉਹਨਾਂ ਦੇ ਵਿਦੇਸ਼ ਮੰਤਰੀ ਨੇ ਮਾਰਕੋ ਰੂਬੀਓ, ਉਹਨਾਂ ਦੇ ਕੰਮ ਦੀ ਵੀ ਸ਼ਲਾਘਾ ਕੀਤੀ ਹੈ ਡੋਨਾਲਡ ਟਰੰਪ ਨੇ ਵੀ ਭਾਈ ਇਹਨਾਂ ਦੀ ਜ਼ਿੰਮੇਵਾਰੀ ਵੀ ਬੜੀ ਅਹਿਮ ਸੀਗੀ, ਦੋਵਾਂ ਮੁਲਕਾਂ ਦੇ ਵਿੱਚ ਸਮਝੌਤਾ ਕਰਾਉਣ ਵਾਸਤੇ ਇਹਨਾਂ ਨੇ ਵੀ ਕਹਿੰਦੇ ਬੜੀ ਅਹਿਮ ਭੂਮਿਕਾ ਨਿਭਾਈ ਹੈ। ਕਹਿੰਦੇ ਮੈਂ ਬਿਜ਼ਨਸ ਦੇ ਤੌਰ ਦੇ ਉੱਤੇ ਦੇਖਦਾ ਹਾਂ ਤਾਂ ਮੈਂ ਬਿਜ਼ਨਸ ਦੇ ਤੌਰ ਦੇ ਉੱਤੇ ਜਿਹੜਾ ਸਹੀ ਤਰੀਕੇ ਨਾਲ ਇਸਤੇਮਾਲ ਕਰ ਸਕਿਆ ਆਪਣੀ ਕੂਟਨੀਤੀ ਦਾ, ਇਹ ਡੋਨਾਲਡ ਟਰੰਪ ਨੇ ਦਾਅਵਾ ਕੀਤਾ ਹੈ। ਲਗਾਤਾਰ ਜੰਗਬੰਦੀ, ਅਣਐਲਾਨੀ ਜੰਗ, ਉਹਦੇ ਦਰਮਿਆਨ ਤੀਜੀ ਇੱਕ ਪੋਸਟ ਕਹਿ ਸਕਦੇ ਹਾਂ, ਤੀਜਾ ਬਿਆਨ ਡੋਨਾਲਡ ਟਰੰਪ ਦਾ ਇਹ ਕਹਿ ਸਕਦੇ ਹਾਂ ਜਿਹੜਾ ਡੋਨਾਲਡ ਟਰੰਪ ਨੇ ਹੁਣ ਦਿੱਤਾ ਹੈ ਵੀ ਭਾਈ ਦੋਵਾਂ ਦੇ ਵਿੱਚ ਪਰਮਾਣੂ ਹਮਲਾ ਵੀ ਹੋ ਸਕਦਾ ਸੀ। ਵੈਸੇ ਭਾਰਤ ਵੱਲੋਂ ਪਰਮਾਣੂ ਹਮਲੇ ਦੀ ਗੱਲ ਨਹੀਂ ਕੀਤੀ ਗਈ ਸੀਗੀ, ਪਰ ਦੂਜੇ ਪਾਸੇ ਪਾਕਿਸਤਾਨ ਨੇ ਲਗਾਤਾਰ ਕਹਿ ਦਿੱਤਾ ਸੀਗਾ ਕਿ ਸਾਡੇ ਕੋਲ ਫਲਾਣੀਆਂ ਫਲਾਣੀਆਂ ਮਿਜ਼ਾਈਲਾਂ ਨੇ, ਸਾਡੇ ਕੋਲ ਇੰਨੇ ਪਰਮਾਣੂ ਹਥਿਆਰ ਨੇ ਕਿ ਅਸੀਂ ਉਹਨਾਂ ਦਾ ਅਟੈਕ ਕਰ ਸਕਦੇ ਹਾਂ। ਇੱਕ ਚਰਚਾ ਇਹ ਵੀ ਸੀਗੀ ਕਿ ਉਹਨਾਂ ਦੀ ਕੋਈ ਇਹਨਾਂ ਪਰਮਾਣੂ ਹਥਿਆਰਾਂ ਨੂੰ ਲੈ ਕੇ ਕੋਈ ਜਿਹੜੀ ਕਮੇਟੀ ਬਣੀ ਹੋਈ ਆ ਉਹਦੀ ਵੀ ਕੋਈ ਮੀਟਿੰਗ ਵਗੈਰਾ ਹੋਈ ਸੀਗੀ। ਪਰ ਚਲੋ ਜੰਗ ਕਿਸੇ ਦੇ ਹਿੱਤ ਦੇ ਵਿੱਚ ਨਹੀਂ ਹੁੰਦੀ, ਨੁਕਸਾਨ ਹੁੰਦਾ ਹੈ, ਵਪਾਰਕ ਸੰਬੰਧਾਂ ਦੇ ਉੱਤੇ ਅਸਰ ਪੈਂਦਾ ਹੈ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਦੋ ਟੁੱਕ ਪਾਕਿਸਤਾਨ ਨੂੰ ਕਹਿ ਦਿੱਤੀ ਹੈ ਕਿ ਸਾਡਾ ਆਪਰੇਸ਼ਨ ਸਿੰਦੂਰ ਜਾਰੀ ਰਹੇਗਾ ਅੱਤਵਾਦ ਦੇ ਖਿਲਾਫ, ਪੀਓਕੇ ਦਾ ਮਸਲਾ ਵੀ ਅਸੀਂ ਸੁਲਝਾ ਲਵਾਂਗੇ, ਉਹਦੇ ਉੱਤੇ ਵੀ ਚਰਚਾ ਹੋਣ ਦੀ ਸੰਭਾਵਨਾ ਹੈ। ਪਰ ਦੂਜੇ ਪਾਸੇ ਮੋਦੀ ਨੇ ਵੀ ਕਹਿ ਦਿੱਤਾ ਹੈ ਕਿ ਵਪਾਰ ਸਬੰਧ ਤਾਂ ਹੀ ਸੁਧਰ ਸਕਦੇ ਨੇ ਜੇਕਰ ਅੱਤਵਾਦ ਖਤਮ ਹੋਏਗਾ, ਅੱਤਵਾਦ ਦੇ ਨਾਲ ਵਪਾਰ ਦੀ ਗੱਲ ਨਹੀਂ ਕੀਤੀ ਜਾ ਸਕਦੀ, ਇਸ ਕਰਕੇ ਇਹ ਸਾਰਾ ਕੁਝ ਪਾਕਿਸਤਾਨ ਨੂੰ ਖਤਮ ਕਰਨਾ ਪਵੇਗਾ। ਅਧਿਕਾਰੀਆਂ ਦੀ ਮੀਟਿੰਗ ਹੋ ਚੁੱਕੀ ਹੈ, ਪਰ ਇਹਦੇ ਬਾਵਜੂਦ ਕਈ ਡਰੋਨ ਕੱਲ ਪੰਜਾਬ ਦੇ ਕਈ ਖਿੱਤਿਆਂ ਦੇ ਵਿੱਚ ਉੱਡਦੇ ਹੋਏ ਨਜ਼ਰ ਵੀ ਆਏ। ਇੱਕ ਵਾਰ ਫੇਰ ਉਹਨੂੰ ਜੰਗਬੰਦੀ ਦੀ ਉਲੰਘਣਾ ਹੀ ਮੰਨਿਆ ਜਾ ਰਿਹਾ ਹੈ। ਤਾਂ ਕੁੱਲ ਮਿਲਾ ਕੇ ਹੁਣ ਖਾਸ ਚਰਚਾ ਦੇ ਵਿੱਚ ਭਾਰਤ, ਪਾਕਿਸਤਾਨ ਤੇ ਅਮਰੀਕਾ ਆਏ ਹੋਏ ਨੇ। ਅਮਰੀਕਾ ਦੇ ਆਪਣੇ ਮੁਫਾਦ ਨੇ, ਬਿਜ਼ਨਸ ਕਰਨਾ ਹੈ, ਹਥਿਆਰ ਵੇਚਣ ਦੇ ਵੀ ਉਹਨਾਂ ਦੇ ਉੱਤੇ ਲੱਗਦੇ ਹੁੰਦੇ ਨੇ ਵੀ ਉਹ ਹਥਿਆਰ ਵੇਚਣ ਵਾਸਤੇ ਅਜਿਹੀਆਂ ਕਾਰਵਾਈਆਂ ਕਰਦੇ ਨੇ। ਕਥਿਤ ਤੌਰ ਦੇ ਉੱਤੇ ਮੀਡੀਆ ਦੇ ਵਿੱਚ ਅਜਿਹੀਆਂ ਚਰਚਾ ਚੱਲਦੀਆਂ ਰਹਿੰਦੀਆਂ ਨੇ। ਬਾਕੀ ਹੋਰ ਵੀ ਵਪਾਰਕ ਸੰਬੰਧ ਨੇ ਦੋਵਾਂ ਮੁਲਕਾਂ ਦੇ ਨਾਲ ਅਮਰੀਕਾ ਦੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੰਗਬੰਦੀ ਵਾਲਾ ਮਾਮਲਾ ਕੀ ਮੋੜ ਲੈਂਦਾ ਹੈ, ਟਰੰਪ ਦਾ ਅੱਗੇ ਕੀ ਬਿਆਨ ਆਉਂਦਾ ਹੈ।